ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ, ਅ, ਜਿੱਥੇ ਕਿ ਹਰ ਰੋਜ਼ ਸਾਲਾਨਾ ਜੋੜ ਮੇਲੇ, ਸ਼ਹੀਦੀ ਸਮਾਗਮ, ਸੱਭਿਆਚਾਰਕ ਅ, ਪ੍ਰੋਗਰਾਮ, ਸੱਭਿਆਚਾਰਕ ਮੇਲੇ ਤੇ ਹੋਰ ਕਈ ਤਰ੍ਹਾਂ ਦੇ ਮੇਲੇ ਸਮਾਗਮ ਹੁੰਦੇ ਰਹਿੰਦੇ ਹਨ। ਤੇ ਸਾਡਾ ਜਿਹੜਾ ਪੰਜਾਬੀ ਦਾ ਵਿਰਸਾ ਹੈ, ਇਹ ਪੂਰੇ ਵਰਲਡ ਦੇ ਵਿੱਚ ਅਮੀਰ ਵਿਰਸਾ ਮੰਨਿਆ ਜਾਂਦਾ ਹੈ ਤੇ ਉਸ ਅਮੀਰ ਵਿਰਸੇ ਦਾ ਰੰਗ ਅੱਜ ਆਪ ਜੀ ਦੇ ਇੱਕ ਦਿਖਾਉਂਦੇ ਆ। ਉਸ ਰੰਗ ਦੇ ਵਿੱਚੋਂ ਅ, ਇੱਥੇ ਗੁਰਦੁਆਰਾ ਬਾਬਾ ਮਰਹਾਣਾ ਸਾਹਿਬ ਜੀ, ਨਿੱਕੀ ਮੱਖੀ ਮਰਗਿੰਦਪੁਰ, ਤਹਿਸੀਲ ਪੱਟੀ ਅਸੀਂ ਪਹੁੰਚੇ ਹਾਂ, ਜ਼ਿਲ੍ਹਾ ਤਰਨਤਾਰਨ ਤੋਂ New Punjab News ਚੈਨਲ ਦੇ ਰਾਹੀਂ ਤੇ ਰਿਪੋਰਟਰ ਮੈਂ ਕੁਲਵੰਤ ਸਿੰਘ ਭੱਟੀ, ਜ਼ਿਲ੍ਹਾ ਤਰਨਤਾਰਨ। ਤੇ ਆਓ ਹੁਣ ਆਪਾਂ ਅੱਗੇ ਚੱਲ ਕੇ ਅ, ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਇੱਥੋਂ ਦੇ ਇਤਿਹਾਸ ਬਾਰੇ, ਅੱਜ ਦੇ ਜੋ ਮੱਸਿਆ ਵਾਲੇ ਦਿਹਾੜੇ ਦਿਨ ਅੱਜ ਮੇਲਾ ਸਾਵਣ ਦੀ ਮੱਸਿਆ ਤੇ ਲਾਇਆ ਗਿਆ, ਉਸ ਦੇ ਬਾਰੇ ਸਾਰੀ ਜਾਣਕਾਰੀ ਆਪਾਂ ਪ੍ਰਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰਦੁਆਰਾ ਬਾਬਾ ਮਰਹਾਣਾ ਸਾਹਿਬ ਜੀ, ਪਿੰਡ ਨਿੱਕੀ ਮੱਖੀ ਮਰਗੰਦਪੁਰ, ਤੇ ਇੱਥੋਂ ਦੇ ਅ, ਜਿਹੜੇ ਮੁੱਖ ਸੇਵਾਦਾਰ ਅ, ਸੰਤ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਨੰਦ ਸਿੰਘ ਜੀ ਤੇ ਉਹਨਾਂ ਦੇ ਚਰਨ ਸੇਵਕ, ਉਹਨਾਂ ਤੋਂ ਭਰੋਸਾਏ ਬਾਬਾ ਜੁਗਰਾਜ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਤੇ ਉਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਕਿਰਪਾ ਸਦਕਾ ਇਹ ਮੇਲਾ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਮਰਹਾਣਾ ਸਾਹਿਬ ਜੀ ਕਾਲਾ ਮਾਰ ਸੰਧੂ ਪਾਤਸ਼ਾਹ ਦਾ ਸਾਲਾਨਾ ਜੋੜ ਮੇਲਾ ਲਗਭਗ ਪੰਜਾਹ ਸਾਲਾਂ ਤੋਂ ਸੱਚਖੰਡ ਵਾਸੀ ਬਾਬਾ ਆਨੰਦ ਸਿੰਘ ਜੀ ਭੰਗੜ ਉਹਨਾਂ ਦੀ ਦੇਖ ਰੇਖ ਹੇਠ ਮਨਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਸਾਉਣ ਦੀ ਮੱਸਿਆ ਦੇ ਬੜੀ ਹੀ ਸ਼ਰਧਾ ਤੇ ਧੂਮ-ਧਾਮ ਨਾਲ ਨਗਰ ਮਰਗਿੰਦਪੁਰਾ ਤੇ ਨੌਸ਼ਹਿਰਾ, ਅਕਬਰਪੁਰਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸੱਚਖੰਡ ਵਾਸੀ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ।
ਬਾਬਾ ਜੀ, ਕਿੰਨਾ ਕੁ ਪੁਰਾਣਾ ਮਨਾਇਆ ਜਾ ਰਿਹਾ?
ਇਹ ਮੇਲਾ ਲਗਭਗ ਪੰਜਾਹ ਸਾਲ ਪੁਰਾਣਾ ਹੈ। ਇਸ ਮੇਲੇ ਦੀ ਆਰੰਭਤਾ ਮਹਾਂਪੁਰਖਾਂ ਸੱਚਖੰਡ ਵਾਸੀ ਬਾਬਾ ਨਾਨਕ ਸਿੰਘ ਜੀ ਭੰਗੜ ਉਹਨਾਂ ਵੱਲੋਂ ਕੀਤੀ ਗਈ ਸੀ। ਇਸ ਵਾਰ ਵੀ ਇਹ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਸਾਲਾਨਾ ਜੋੜ ਮੇਲੇ ਤੇ ਲਗਭਗ ਵੱਖ-ਵੱਖ ਪਰਿਵਾਰਾਂ ਵੱਲੋਂ ਸ੍ਰੀ ਆਦਿ ਮਹਾਰਾਜ ਜੀ ਦੇ ਪੰਜਾਹ ਅਖੰਡ ਪਾਠਾਂ ਸਾਹਿਬਾਂ ਦੇ ਭੋਗ ਉਹ ਅੱਜ ਪਾਏ ਗਏ ਨੇ। ਉੱਥੇ ਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਵੀਰ ਰਸੀ ਬਾਣੀ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਭੋਗ ਵੀ ਪਾਏ ਗਏ ਨੇ। ਔਰ ਸਵੇਰ ਤੋਂ ਹੀ ਖੁੱਲ੍ਹੇ ਪੰਡਾਲਾਂ ਵਿੱਚ ਦੀਵਾਨ ਸਜਾਏ ਗਏ ਸੀ, ਜਿਨ੍ਹਾਂ ਵਿੱਚ ਢਾਡੀ ਸਿੰਘ, ਕਵੀਸ਼ਰ ਸਿੰਘਾਂ ਵੱਲੋਂ ਔਰ ਕਥਾਵਾਚਕਾਂ ਸਿੰਘਾਂ ਵੱਲੋਂ ਗੁਰੂ ਦਾ ਹਰ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਹੈ। ਔਰ ਸ਼ਾਮ ਦੇ ਟਾਈਮ ਵੇਲੇ ਮਹੱਲੇ ਦੀ ਰਵਾਨਗੀ ਦਲ ਪੰਥ ਮਰਿਆਦਾ ਅਨੁਸਾਰ ਮਹੱਲੇ ਦੀ ਰਵਾਨਗੀ ਹੋ ਰਹੀ ਹੈ। ਉੱਥੇ ਘੋੜ ਦੌੜਾਂ ਵੀ ਹੋਣਗੀਆਂ। ਉਸ ਤੋਂ ਉਪਰੰਤ ਕਬੱਡੀ ਦਾ ਮੈਚ ਵੀ ਹੋਵੇਗਾ। ਇਹ ਸਾਰਾ ਪ੍ਰੋਗਰਾਮ ਸੱਚਖੰਡ ਵਾਸੀ ਸੰਤ ਮਹਾਂਪੁਰਖ ਬਾਬਾ ਨਾਨਕ ਸਿੰਘ ਜੀ ਭੰਗੜ, ਉਹਨਾਂ ਦੇ ਸਮੂਹ ਦਲ ਪੰਥ ਦੇ ਨਗਰ ਮਰਗਿੰਦਪੁਰਾ ਤੇ ਨੌਸ਼ਹਿਰਾ ਔਰ ਅਕਬਰਪੁਰਾ ਸਮੂਹ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੈਕਾਰਾ ਬੁਲਾਵੇ ਸੋਹਣਿਆ ਹੋ ਜਾਵੇ, ਬਾਬੇ ਨਾਨਕ ਸਿੰਘ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬਹਿ ਜਾਓ ਤੁਸੀਂ।
ਇਹ ਧੰਨ ਧੰਨ ਬਾਬੇ ਮਰਹਾਣੇ ਸਾਹਿਬ ਜੀ ਦਾ ਜੋੜ ਮੇਲਾ ਸੀ। ਇਹ ਮੱਸਿਆ ਦੀ ਮੱਸਿਆ ਅਸੀਂ ਮਨਾਉਂਦੇ ਹਾਂ, ਸਾਉਣ ਦੀ ਮੱਸਿਆ ਦੇ ਮੱਸਿਆ ਦਾ ਦੀ ਮਹੀਨੇ ਬਾਅਦ ਮਨਾਉਂਦੇ ਆ।
ਵਾਹ ਜੀ ਵਾਹ,
ਉੱਦਾਂ ਚਾਰ ਚੁਪਹਿਰੇ ਮਨਾਏ ਜਾਂਦੇ ਆ। ਬਹੁਤ ਵੱਡਾ ਪ੍ਰੋਗਰਾਮ ਚੁਪਹਿਰਿਆਂ 'ਤੇ ਵੀ ਹੁੰਦਾ, ਇਹਦੀ ਸੰਗਰਾਂਦ ਵੀ ਇੱਥੇ ਮਨਾਈ ਜਾਂਦੀ ਆ। ਮਹੀਨੇ ਦੇ ਛੇ ਪ੍ਰੋਗਰਾਮ ਅਸੀਂ ਮਨਾਉਂਦੇ ਆ। ਇੱਥੋਂ ਦੀ ਦੇਖਭਾਲ, ਲੰਗਰ ਭੰਡਾਰਾ ਜੋ ਸਾਰਾ ਬਾਬਾ ਨਾਨਕ ਸਿੰਘ ਜੀ ਭੰਗੜ ਜੀ ਮੇਰੀ ਡਿਊਟੀ ਲਾ ਕੇ ਗਏ ਵੀ ਸਿੰਘਾ ਤੂੰ ਮਗਰਪੁਰੀਆ ਸੇਵਾ ਕਰਨੀ ਲੰਗਰ ਦੀ, ਲੋਹ ਮਾਤਾ ਦੇ ਅਗਾੜੀ ਸਰਕੜਾ ਵੱਢ ਕੇ ਸੁੱਟਦੀ, ਤੈਨੂੰ ਸੀਤਾ ਵਾਤਾ ਸਾਰਾ ਕੁਝ ਮਿਲ ਜਾ ਕਰੂਗਾ।
ਵਾਹ ਜੀ ਵਾਹ।
ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਬਾਬੇ ਜਗਰਾਜ ਸਿੰਘ ਤੋਂ ਕਦੀ ਸੰਯੋਗ ਵੀ ਨਹੀਂ ਮੰਗਿਆ। ਮੇਰਾ ਇਸ ਤਰ੍ਹਾਂ ਹੀ ਲੰਗਰ ਮਹਾਰਾਜ ਦਾ ਕਿਰਪਾ ਨਾਲ ਚੱਲੀ ਜਾਂਦਾ।
ਸੰਗਤਾਂ ਦੇ ਸਹਿਯੋਗ ਨਾਲ।
ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਐਤਵਾਰ ਦੇ ਐਤਵਾਰ ਪਕੌੜਿਆਂ ਦੇ ਲੰਗਰ ਲੱਗਦੇ, ਚੌਲ ਬਣਦੇ, ਵੰਨ ਸੁਵੰਨੇ ਭਾਜੇ ਤਿਆਰ ਹੁੰਦੇ ਆ, ਮਿੱਠੇ ਪਾਣੀ ਬਣਦੇ, ਬਹੁਤ ਕਿਰਪਾ ਦਾ ਰਹਿਮਤ ਹੁੰਦੀ ਆ। ਅੱਜ ਜਿਹੜਾ ਪ੍ਰੋਗਰਾਮ ਆ, ਅੱਜ ਸਾਲ ਬਾਅਦ ਅਸੀਂ ਸਾਲਾਨਾ ਜੋੜ ਮੇਲਾ ਕਰਦੇ ਹਾਂ, ਜਿਹਦੇ 'ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗਈਆਂ ਹੋਈਆਂ ਸੰਗਤਾਂ, ਜਿਨ੍ਹਾਂ ਵੱਲੋਂ ਸੇਵਕਾਂ ਦੇ ਮਹਾਰਾਜ ਨੇ ਕਾਰਜ ਰਾਸ ਕੀਤੀ ਆ, ਉਹ ਇਹ ਦਿਹਾੜੇ ਦੇ ਉੱਤੇ ਅਖੰਡ ਪਾਠ ਦੇ ਭੋਗ ਪਾਉਂਦੇ ਆ।
ਅੱਜ ਪੰਜਾਹ ਅਖੰਡ ਪਾਠਾਂ ਦੇ ਭੋਗ ਪਿਆ, ਜਿਹਦੇ ਨਾਲ ਦਸਮ ਗ੍ਰੰਥ ਸਾਹਿਬ ਜੀ ਦਾ ਵੀ ਭੋਗ ਪਾਇਆ ਗਿਆ ਵਾ। ਇਹ ਸ਼ਹੀਦਾਂ ਦੀ ਜਗ੍ਹਾ ਹੈ, ਬੜੀ ਕਰੜੀ ਜਗ੍ਹਾ, ਕਿਰਪਾ ਦਾ ਰਹਿਮਤ ਵਾਲੀ ਜਗ੍ਹਾ।
ਕਿੰਨਾ ਕੁ ਪੁਰਾਣਾ ਮਲੇ- ਮੇਲਾ ਮਨਾਇਆ ਜਾ ਰਿਹਾ ਹੈ?
ਹਾਂ, ਇਹ ਜੀ ਚਾ ਪੰਤਾਲੀ ਪੰਜਾਹ ਸਾਲ ਤੋਂ ਇਹ ਮੇਲਾ ਮਨਾਇਆ ਜਾ ਰਿਹਾ ਹੈ। ਬੇਅੰਤ ਇਸ ਤਰ੍ਹਾਂ ਸੰਗਤਾਂ ਇਕੱਠ ਤੱਕ, ਪਹਿਲੋਂ ਛੋਟਾ ਇਕੱਠ ਹੀ, ਸਿੱਧੇ ਸਿੱਧੇ ਵਾਧਾ ਵਾਧਾ, ਹੁਣ ਬਹੁਤ ਵੱਡੀ ਕਿਰਪਾ ਦਇਆ ਹੋ ਗਈ ਮਹਾਰਾਜ ਦੀ, ਬਾਬੇ ਕਾਲੇ ਮਹਿਰ ਸ਼ਹੀਦ ਦੀ। ਇਹਦਾ ਬਹੁਤ ਵੱਡਾ ਇਤਿਹਾਸ ਆ ਕਾਲੇ ਮਹਿਰ ਸ਼ਹੀਦ ਦਾ, ਬਹੁਤ ਵੱਡੀਆਂ ਪਾਵਰਾਂ ਇਹ ਬੇਅੰਤ ਬੰਦਗੀਆਂ ਦੇ ਮਾਲਕ ਆਏ।
ਕੀਤੇ ਆਪਾਂ ਨੂੰ ਹਦਾਇਤਾਂ ਦਿੱਤੀਆਂ, ਉਹਨਾਂ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਸਿਰਲੱਥ ਸ਼ਹੀਦ ਆ ਕਿ ਜਿਹੜੇ ਚਾਲੀ ਕੋਹ ਸਿਰ ਲੱਥੇ ਦੇ ਲੜੇ ਆ, ਚਾਲੀ ਕੋਹ ਸਿਰ ਇਹਨਾਂ ਦਾ ਨਾਲ ਉੱਡਦਾ ਗਿਆ ਹੈ, ਇਹਨਾਂ ਤਲੀ ਤੇ ਨਹੀਂ ਧਰਿਆ, ਉੱਡਦਾ ਗਿਆ ਹੈ।
ਆਹਾ। ਵਾਹ ਵਾਹ।
ਜਿਹੜੇ ਭਵਿੱਖਬਾਣੀ ਦੇ ਬਚਨ ਮਹਾਂਪੁਰਸ਼ਾਂ।
ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ।
ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ।
ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ, ਰਿਹਾ ਦਰ ਕੂਕ ਨਿਮਾਣਾ।
ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ।
ਰਿਹਾ ਦਰ ਕੂਕ ਨਿਮਾਣਾ।
ਨਾਮ ਦਾ ਸਵੇਰਾ ਹੋਵੇ, ਦੂਰ ਜੇ ਹਨੇਰਾ ਹੋਵੇ, ਚਾਨਣ ਕਨੇਰਾ ਮਿਲੇ ਗਿਆਨ ਦਾ।
ਖਿਜਾਰਤ ਦੂਰ ਹੋਵੇ, ਸੁੱਕਿਆਂ ਤੇ ਬੂਰ ਹੋਵੇ, ਖਿੜਾਂ ਤੇ ਬਹਾਰਾ ਰਹਿਮਾਨ ਦਾ।
ਨਾਮ ਦਾ ਸਵੇਰਾ ਹੋਵੇ, ਦੂਰ ਜੇ ਹਨੇਰਾ ਹੋਵੇ, ਚਾਨਣ ਕਨੇਰਾ ਮਿਲੇ ਗਿਆਨ ਦਾ।
ਖਿਜਾਰਤ ਦੂਰ ਹੋਵੇ, ਸੁੱਕਿਆਂ ਤੇ ਬੂਰ ਹੋਵੇ, ਖਿੜਾਂ ਤੇ ਬਹਾਰਾ ਰਹਿਮਾਨ ਦਾ।
ਫੁੱਲ ਤੇ ਮੈਂ ਭੌਰ ਬਣਾਤਾ ਪ੍ਰੇਮ ਦਾ ਬਾਣਾ। ਛਾਈਆਂ ਸੁਣ
ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ,
ਕੂਕ ਨਿਮਾਣਾ।
ਰਿਹਾ ਦਰ ਕੂਕ ਨਿਮਾਣਾ।
ਰੌਲੇ ਰੱਪੇ ਜੱਗ ਦੇ ਕਲੇਸ਼ ਦੀ ਸਤਾਈ ਹੋਈ, ਮੰਗਦੀ ਹੈ ਜਿੰਦ ਵਿਸ਼ਰਾਮ ਜੀ।
ਕਾਮ ਕ੍ਰੋਧ ਲੋਭ ਮੋਹ ਨੇ ਕੀਤਾ ਏ ਖੁਆਰ, ਮੈਨੂੰ ਹਉਮੈ ਨੇ ਪਵਾਏ ਬੜੇ ਵੈਰ ਨੇ।
ਨਾਮ ਦਾ ਸਵੇਰਾ ਹੋਵੇ, ਦੂਰ ਜੇ ਹਨੇਰਾ ਹੋਵੇ, ਚਾਨਣ ਕਨੇਰਾ ਮਿਲੇ ਗਿਆਨ ਦਾ।
ਕਾਮ ਕ੍ਰੋਧ ਲੋਭ ਮੋਹ ਨੇ ਕੀਤਾ ਏ ਖੁਆਰ, ਮੈਨੂੰ ਹਉਮੈ ਨੇ ਪਵਾਏ ਬੜੇ ਵੈਰ ਨੇ।
ਜ਼ਿੰਦਗੀ ਜੰਗ ਜਤਾ ਦਿਓ, ਕੋਈ ਵਰਤਾ ਦਿਓ ਭਾਣਾ। ਸਾਈਆਂ ਸੁਣ
ਸੁਣ ਲੈ ਹੂਕ, ਰਿਹਾ ਦਰ ਕੂਕ ਨਿਮਾਣਾ, ਰਿਹਾ ਦਰ ਕੂਕ ਨਿਮਾਣਾ, ਰਿਹਾ ਦਰ
ਕੂਕ ਨਿਮਾਣਾ। ਹੋ।
ਸੋ ਖਾਲਸਾ ਸਾਧ ਸੰਗਤ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਦਿੱਤਾ ਹੋਇਆ ਸਮਾਂ ਸਮਾਪਤ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਅਨੰਦ ਸਿੰਘ ਜੀ, ਉਹਨਾਂ ਵੱਲੋਂ ਵਰਸਾਏ ਹੋਏ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਜੁਗਰਾਜ ਸਿੰਘ ਜੀ।
ਜਥਾ ਤਿਆਰ ਰਹੇ। ਵਾਹਿਗੁਰੂ ਜੀ ਕਾ ਖਾਲਸਾ। ਢਾਡੀ ਜਥਾ ਹੈ, ਪੰਦਰਾਂ ਮਿੰਟ ਦੀ ਹਾਜ਼ਰੀ ਭਰਨਗੇ।
ਸਤਨਾਮ
ਉਸ ਤੋਂ ਉਪਰੰਤ ਭਾਈ ਗੁਰਦੇਵ ਸਿੰਘ ਦੁਬਲੀ, ਕਾਬਲ ਸਿੰਘ ਜੀ ਨਾਰਲੀ ਉਹਨਾਂ।
ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਰਾਮ ਨਾਮ ਜਪ
ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਜੰਗ ਮੈਦਾਨ ਵਿੱਚ ਬੰਗਾਰਿਆ ਆਣ ਕੇ ਸੱਚੀ ਸਰਕਾਰ ਜੰਗ ਮੈਦਾਨ ਵਿੱਚ ਆਏ ਨੇ ਤੇ ਮੁਗਲਸ ਖਾਨ ਨੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਉੱਤੇ ਤਿੰਨ ਵਾਰ ਕੀਤੇ, ਸਤਿਗੁਰਾਂ ਨੇ ਤਿੰਨੇ ਵਾਰ ਰੋਕ ਲਏ ਨੇ। ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਖੰਡੇ ਨੂੰ ਪਾਇਆ ਹੱਥ ਤੇ ਮੁਗਲਸ ਖਾਨ ਦੇ ਮੋਢੇ ਦੇ ਉੱਤੇ ਇੱਕ ਵਾਰ ਕੀਤਾ ਤੇ ਢਾਕਾਂ ਤੱਕ ਚੀਰ ਕੇ ਰੱਖ ਦਿੱਤਾ। ਸੋ ਸਾਧ ਸੰਗਤ, ਇਸ ਤਰੀਕੇ ਦੇ ਨਾਲ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਮੁਗਲਸ ਖਾਨ ਨੂੰ ਖਤਮ ਕੀਤਾ ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਪਹਿਲੀ ਜੰਗ, ਪਹਿਲੀ ਫਤਿਹ ਸਿੱਖਾਂ ਦੇ ਹਿੱਸੇ, ਸਿੱਖਾਂ ਦੀ ਝੋਲੀ ਵਿੱਚ ਪਾਈ। ਸੋ ਸਾਧ ਸੰਗਤ, ਸਿੱਖਾਂ ਦੇ ਪਾਸੋਂ ਇੱਕ ਅਰਜ਼ ਆਈ ਹੈ ਕਿ ਸਾਡੇ ਕੌਮ ਦੇ ਮਹਾਨ ਕਵੀਸ਼ਰ ਗਿਆਨੀ ਗੁਰਜੰਟ ਸਿੰਘ ਜੀ ਬੈਂਕਾ, ਹਜੂਰੀ ਕਵੀਸ਼ਰੀ ਜਥਾ ਦਲ ਬਾਬਾ ਬਿਧੀ ਚੰਦ ਜੀ, ਉਹਨਾਂ ਵੱਲੋਂ ਇੱਕ ਕਵੀਸ਼ਰੀ ਗਾਈ ਗਈ ਹੈ। ਜੋੜੇ ਝਾੜਨ ਦਾ ਸੁਭਾਗ ਸਮਾਂ ਬਖਸ਼ਿਸ਼ ਕਰਕੇ ਨਵਾਜਿਆ ਹੈ। ਲਾਈਵ ਵਾਲੇ ਵੀਰਾਂ ਦਾ ਧੰਨਵਾਦ, ਸਾਊਂਡ ਵਾਲੇ ਵੀਰਾਂ ਦਾ ਵੀ ਧੰਨਵਾਦ। ਬੇਅੰਤ ਸੰਗਤਾਂ ਨੇ ਇਤਿਹਾਸ ਦਾ ਮਾਣ ਕਰਦਿਆਂ ਹੋਇਆਂ ਮਾਇਆ ਹਾਜ਼ਰ ਕੀਤੀ ਹੈ। ਗਰੀਬ ਨਵਾਜ ਸਾਰੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਸਾਰੀ ਸੰਗਤ ਝੁਕਾਓ ਸਤਿਗੁਰਾਂ ਨੂੰ ਸੀਸ, ਬੁਲਾਓ ਫਤਿਹ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਗਿਆਨੀ ਗਗਨਦੀਪ ਸਿੰਘ ਜੀ ਕਵੀਸ਼ਰ ਜਥਾ, ਜਿਨ੍ਹਾਂ ਨੇ ਆਪ ਜੀ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ। ਸਾਡਾ ਨਗਰ ਮਰਗਿੰਦਪੁਰੇ ਦੀਆਂ ਸੰਗਤਾਂ ਵੱਲੋਂ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ।